ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ! ਪ੍ਰਾਈਵੇਟ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਪਿੰਡਾਂ 'ਚ ਚਿੱਪਾਂ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ। ਪਿੰਡਾਂ 'ਚ ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ।
ਗੁਰਭਾਗ ਸਿੰਘ ਮਰੂੜ, ਬੀਕੇਯੂ ਕ੍ਰਾਂਤੀਕਾਰੀ। ਅੱਜ ਦੀਆਂ ਜਿਹੜੀਆਂ ਮੰਗਾਂ ਨੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਨੇ, ਇਹਦੇ ਵਿੱਚ ਮੰਗਾਂ ਇੱਕ ਤਾਂ ਜਿਹੜੀ ਬਿਜਲੀ ਪ੍ਰਾਈਵੇਟ ਕੀਤੀ ਜਾ ਰਹੀ ਆ, ਦੂਸਰਾ ਹੈਗਾ ਇਹਦੇ ਵਿੱਚ ਕਿ ਜਿਹੜੇ ਚਿੱਪਾਂ ਵਾਲੇ ਮੀਟਰ ਪਿੰਡਾਂ ਵਿੱਚ ਲਾਏ ਜਾ ਰਹੇ, ਦੋਵੇਂ ਸਾਡੇ ਵਾਸਤੇ ਘਾਤਕ ਨੇ। ਅੱਗੇ ਤੇ ਕੋਈ ਬਿਮਾਰ ਹੋ ਗਿਆ, ਕੋਈ ਨਹੀਂ ਦੇ ਸਕਦਾ ਬਿਜਲੀ ਦਾ ਬਿੱਲ, ਅਗਲੇ ਮਹੀਨੇ ਭਰ ਦਿੰਦਾ ਸੀ। ਹੁਣ ਬਿਜਲੀ ਉਸੇ ਟਾਈਮ ਜਿਹੜੀ ਬੰਦ ਹੋ ਜਾਇਆ ਕਰੇਗੀ। ਕਿਸਾਨ ਮਜ਼ਦੂਰ ਤੇ ਪਹਿਲਾਂ ਹੀ ਬਹੁਤ ਕਰਜ਼ਾਈ ਆ, ਅੱਗੇ ਤੇ ਕਿਸ਼ਤਾਂ ਵਿੱਚ ਵੀ ਦਿੱਤਾ ਜਾਂਦਾ ਸੀ ਬਿੱਲ, ਹੁਣ ਉਹ ਸਾਰਾ ਕੁਝ ਖਤਮ ਕਰਕੇ ਸਾਡਾ ਗਲਾ ਘੁੱਟਿਆ ਜਾ ਰਿਹਾ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ। ਦੂਜਾ ਜਿਹੜਾ ਨਿੱਜੀਕਰਨ ਕੀਤਾ ਜਾ ਰਿਹਾ, ਇਹਨੂੰ ਪ੍ਰਾਈਵੇਟ ਕੀਤਾ ਜਾ ਰਿਹਾ, ਉਹ ਆਪਣੀ ਮਨਮਰਜ਼ੀ ਦੇ ਬਿੱਲ ਲਾਉਣਗੇ ਜਿਹੜੇ ਅਸੀਂ ਦੇ ਨਹੀਂ ਸਕਦੇ। ਫਿਰ ਇਹ ਖਰਚੇ ਕੱਟ ਲਿਆ ਕਰਨਗੇ, ਤੁਹਾਡਾ ਲੇਟ ਖਰਚਾ ਜੀ, ਤੁਹਾਡਾ ਆਹ ਖਰਚਾ ਜੀ, ਤੁਹਾਡਾ ਉਹ ਖਰਚਾ ਜੀ, ਕਿਉਂਕਿ ਬਿੱਲ ਅਸੀਂ ਪਹਿਲਾਂ ਭਰ ਚੁੱਕੇ ਹਾਂ। ਦੂਜੇ ਦਿਨ ਬੰਦ ਕਰਕੇ ਕਹਿਣਾ ਅਗਲੇ ਅਗਲਾ ਬਿੱਲ ਪਾਓ ਤੇ ਫੇਰ ਅਸੀਂ ਫੇਰ ਚਲਾ ਦਿਆਂਗੇ। ਇਸ ਕਰਕੇ ਇਹੋ ਜਿਹੀ ਧੋਖੇਬਾਜ਼ੀ, ਸਾਡੇ ਨਾਲ ਠੱਗੀ ਤੋਂ ਜਿਹੜਾ ਬਚਾ ਬਚਾਇਆ ਜਾ ਜਾਵੇ। ਅਸੀਂ ਇਹਦਾ ਸਖਤ ਵਿਰੋਧ ਕਰਦੇ ਤੇ ਮੀਟਰ ਕਿਸੇ ਵੀ ਕੀਮਤ ਤੇ ਪਿੰਡਾਂ ਵਿੱਚ ਨਹੀਂ ਲੱਗਣ ਦਿਆਂਗੇ।
ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!